ਘਰ ਵਿੱਚ ਚੋਰੀ ਹੋਣਾ ਸਭ ਤੋਂ ਭੈੜਾ ਅਨੁਭਵ ਹੁੰਦਾ ਹੈ। ਚੋਰ ਤੁਹਾਡੀ ਸਾਰੀ ਜ਼ਿੰਦਗੀ ਦੀ ਕਮਾਈ ਇੱਕ ਪਲ ਵਿੱਚ ਲੁੱਟ ਕੇ ਲੈ ਜਾਂਦੇ ਹਨ। ਇਹ ਪਛਤਾਵਾ ਕਈ ਦਿਨਾਂ ਤੱਕ ਨਹੀਂ ਜਾਂਦਾ, ਪਰ ਬਹੁਤ ਸਾਰੇ ਲੋਕ ਆਪਣੀਆਂ ਗਲਤੀਆਂ ਕਾਰਨ ਘਰਾਂ ਵਿੱਚ ਚੋਰੀਆਂ ਦਾ ਸ਼ਿਕਾਰ ਹੋ ਜਾਂਦੇ ਹਨ। ਜੇ ਤੁਸੀਂ ਇਹ ਗਲਤੀਆਂ ਨਹੀਂ ਕਰਦੇ ਤਾਂ ਤੁਸੀਂ ਚੋਰੀ ਦੀਆਂ ਘਟਨਾਵਾਂ ਤੋਂ ਕਾਫੀ ਹੱਦ ਤੱਕ ਬਚ ਸਕਦੇ ਹੋ। ਇਸ ਲਈ ਘਰ ਤੋਂ ਬਾਹਰ ਨਿਕਲਣ ਤੋਂ ਪਹਿਲਾਂ ਹਮੇਸ਼ਾ ਯਾਦ ਰੱਖੋ ਕਿ ਜਦੋਂ ਵੀ ਤੁਸੀਂ ਕੁਝ ਦਿਨਾਂ ਲਈ ਬਾਹਰ ਜਾਓ ਤਾਂ ਇਹ ਗਲਤੀਆਂ ਬਿਲਕੁਲ ਵੀ ਨਾ ਕਰੋ। ਆਓ ਜਾਣਦੇ ਹਾਂ ਇਹਨਾਂ ਗਲਤੀਆਂ ਬਾਰੇ। ਸਭ ਤੋਂ ਪਹਿਲਾਂ ਗੱਲ ਕਰਦੇ ਹਾਂ, ਸੋਸ਼ਲ ਮੀਡੀਆ ਤੇ ਆਪਣਾ ਸਥਾਨ ਸਾਂਝਾ ਨਾ ਕਰੋ। ਨਿੱਜਤਾ ਸ਼ਕਤੀ ਹੈ। ਜਿੰਨਾ ਜ਼ਿਆਦਾ ਤੁਸੀਂ ਨਿੱਜਤਾ ਬਣਾਈ ਰੱਖੋਗੇ, ਉਨੇ ਹੀ ਤੁਸੀਂ ਮਜ਼ਬੂਤ ਹੋਵੋਗੇ, ਕਿਉਂਕਿ ਲੋਕ ਤੁਹਾਨੂੰ ਸਿਰਫ ਜਾਂ ਜਿੰਨਾ ਜਾਣਦੇ ਹਨ, ਉਨਾ ਹੀ ਨੁਕਸਾਨ ਪਹੁੰਚਾ ਸਕਦੇ ਹਨ। ਜੇ ਕੋਈ ਤੁਹਾਡੇ ਬਾਰੇ ਨਹੀਂ ਜਾਣਦਾ ਤਾਂ ਉਹ ਤੁਹਾਨੂੰ ਉਨਾ ਘੱਟ ਨੁਕਸਾਨ ਪਹੁੰਚਾਵੇਗਾ। ਇਸ ਲਈ ਹਮੇਸ਼ਾ ਯਾਦ ਰੱਖੋ, ਜਦੋਂ ਵੀ ਤੁਸੀਂ ਘਰ ਤੋਂ ਬਾਹਰ ਜਾਂਦੇ ਹੋ, ਇਹ ਜ਼ਰੂਰੀ ਨਹੀਂ ਕਿ ਤੁਸੀਂ ਆਪਣੀ ਪੂਰੀ ਸਥਿਤੀ ਸਾਂਝੀ ਕਰੋ। ਦਰਅਸਲ ਹੁਣ ਚੋਰ ਵੀ ਬਹੁਤ ਚਲਾਕ ਹੋ ਚੁੱਕੇ ਹਨ। ਜਦੋਂ ਉਹਨਾਂ ਨੂੰ ਪੁਸ਼ਟੀ ਹੋ ਜਾਂਦੀ ਹੈ ਕਿ ਤੁਸੀਂ ਪੂਰੇ ਪਰਿਵਾਰ ਦੇ ਨਾਲ ਬਾਹਰ ਜਾ ਰਹੇ ਹੋ, ਤਾਂ ਉਹ ਤੁਹਾਡੇ ਘਰ ਨੂੰ ਨਿਸ਼ਾਨਾ ਬਣਾਉਂਦੇ ਹਨ। ਬਹੁਤ ਸਾਰੇ ਲੋਕ ਆਪਣੀਆਂ ਮਹਿੰਗੀਆਂ ਚੀਜ਼ਾਂ ਜਾਂ ਅਲਮਾਰੀਆਂ ਜਾਂ ਹੋਰ ਸੁਰੱਖਿਅਤ ਸੈਲਫਾਂ ਨੂੰ ਖਿੜਕੀਆਂ ਵੱਲ ਮੂੰਹ ਕਰਕੇ ਰੱਖਦੇ ਹਨ। ਜਦੋਂ ਰਾਤ ਨੂੰ ਲਾਈਟਾਂ ਜਗਦੀਆਂ ਹਨ ਤਾਂ ਇਹਨਾਂ ਚੀਜ਼ਾਂ ਦਾ ਆਕਾਰ ਬਾਹਰੋਂ ਹੀ ਦਿਖਾਈ ਦਿੰਦਾ ਹੈ। ਅਜਿਹੀ ਸਥਿਤੀ ਵਿੱਚ ਚੋਰ ਅਕਸਰ ਆਸਾਨੀ ਨਾਲ ਅੰਦਾਜ਼ਾ ਲਗਾ ਸਕਦੇ ਹਨ ਕਿ ਘਰ ਵਿੱਚ ਕੋਈ ਤਿਜੋਰੀ, ਅਲਮਾਰੀ ਜਾਂ ਹੋਰ ਸਮਾਨ ਹੈ ਜਾਂ ਨਹੀਂ ਹੈ। ਇਸ ਤੋਂ ਬਾਅਦ ਹੀ ਚੋਰੀ ਦੀ ਕੋਸ਼ਿਸ਼ ਸ਼ੁਰੂ ਹੁੰਦੀ ਹੈ। ਇਸ ਲਈ ਇਹਨਾਂ ਤੋਂ ਬਚਣਾ ਬੇਹੱਦ ਜ਼ਰੂਰੀ ਹੈ। ਜਿਸ ਪਾਸੇ ਤੁਹਾਡੀ ਖਿੜਕੀ ਖੁੱਲ੍ਹਦੀ ਹੈ ਜਾਂ ਅੰਦਰਲੀਆਂ ਚੀਜ਼ਾਂ ਬਾਹਰੋਂ ਆਸਾਨੀ ਨਾਲ ਦਿਖਾਈ ਦਿੰਦੀਆਂ ਹਨ, ਅਜਿਹੀ ਜਗ੍ਹਾ ਤੇ ਅਲਮਾਰੀ ਬਿਲਕੁਲ ਵੀ ਨਹੀਂ ਰੱਖਣੀ ਚਾਹੀਦੀ। ਸਾਨੂੰ ਆਪਣੀਆਂ ਕੀਮਤੀ ਚੀਜ਼ਾਂ ਨੂੰ ਸੁਰੱਖਿਅਤ ਅਤੇ ਇੱਕ ਲੁਕਵੀਂ ਥਾਂ ਤੇ ਰੱਖਣੀ ਚਾਹੀਦੀ ਹੈ। ਕਈ ਵਾਰ ਤੁਹਾਡੀ ਅਲਮਾਰੀ ਦਾ ਤਾਲਾ ਖਰਾਬ ਹੋ ਜਾਂਦਾ ਹੈ, ਤੁਸੀਂ ਮਕੈਨਿਕ ਨੂੰ ਬੁਲਾਉਂਦੇ ਹੋ। ਜਦੋਂ ਉਹ ਘਰ ਵਿੱਚ ਮੁਰੰਮਤ ਕਰਨ ਲਈ ਆਉਂਦਾ ਹੈ ਤਾਂ ਤੁਸੀਂ ਉਹਦੇ ਸਾਹਮਣੇ ਅਲਮਾਰੀ ਵਿੱਚ ਆਪਣੇ ਗਹਿਣੇ ਅਤੇ ਨਕਦੀ ਕੱਢ ਲੈਂਦੇ ਹੋ। ਇਹ ਸਾਰੀਆਂ ਚੀਜ਼ਾਂ ਮਕੈਨਿਕ ਨੂੰ ਚੋਰੀ ਕਰਨ ਲਈ ਉਕਸਾ ਵੀ ਸਕਦੀਆਂ ਹਨ। ਆਪਣੇ ਘਰ ਦੀਆਂ ਬਾਹਰਲੀਆਂ ਲਾਈਟਾਂ ਬੰਦ ਕਰਨ ਨਾਲ ਇਹ ਚੋਰਾਂ ਲਈ ਆਸਾਨ ਨਿਸ਼ਾਨਾ ਬਣ ਜਾਂਦਾ ਹੈ। ਆਪਣੇ ਘਰ ਦੇ ਬਾਹਰ ਲਾਈਟ ਹਮੇਸ਼ਾ ਜਗਾ ਕੇ ਰੱਖੋ ਤਾਂ ਜੋ ਚੋਰਾਂ ਲਈ ਤੁਹਾਡੇ ਘਰ ਵਿੱਚ ਦਾਖਲ ਹੋਣਾ ਮੁਸ਼ਕਿਲ ਹੋ ਸਕੇ। ਭਾਵੇਂ ਤੁਸੀਂ ਘਰ ਤੋਂ ਬਾਹਰ ਜਾਓ, ਕਦੀ ਵੀ ਲਾਈਟ ਬੰਦ ਨਾ ਕਰੋ। ਅਜਿਹਾ ਕਰਕੇ ਤੁਸੀਂ ਚੋਰਾਂ ਨੂੰ ਆਕਰਸ਼ਿਤ ਕਰ ਰਹੇ ਹੋ। ਆਓ ਹੁਣ ਜਾਣਦੇ ਹਾਂ ਇਹਨਾਂ ਗਲਤੀਆਂ ਤੋਂ ਬਚਣ ਲਈ ਕੋਈ ਸੁਝਾਅ। ਆਪਣੇ ਘਰ ਵਿੱਚ ਸੀ ਸੀ ਟੀ ਵੀ ਕੈਮਰੇ ਲਗਵਾਓ। ਆਪਣੇ ਘਰ ਦੇ ਦਰਵਾਜ਼ਿਆਂ ਅਤੇ ਖਿੜਕੀਆਂ ਤੇ ਸੁਰੱਖਿਅਤ ਗ੍ਰਿਲ ਲਗਾਓ। ਆਪਣੇ ਘਰ ਵਿੱਚ ਇੱਕ ਸੁਰੱਖਿਅਤ ਅਲਾਰਮ ਸਿਸਟਮ ਵੀ ਜ਼ਰੂਰ ਲਗਵਾਓ। ਆਪਣੇ ਗੁਆਂਢੀਆਂ ਨਾਲ ਚੰਗੇ ਸੰਬੰਧ ਬਣਾ ਕੇ ਰੱਖੋ ਤਾਂ ਜੋ ਤੁਹਾਡੇ ਘਰ ਦੀ ਨਿਗਰਾਨੀ ਕਰਦੇ ਰਹਿਣ।